Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਹਾਂ 6-7 ਮਈ 2025 ਤੱਕ ਦੇ ਮੌਸਮ ਦੇ ਬਾਰੇ। ਜਿਵੇਂ ਕਿ ਖਾਲਸਾ ਜੀ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ ਵੀ 4 ਅਤੇ 5 ਮਈ 2025 ਨੂੰ ਮੌਸਮ ਖਰਾਬ ਹੋਏਗਾ, ਧੂੜ ਭਰੀ ਹਨੇਰੀ ਆਏਗੀ, ਝੱਖੜ ਚੱਲੇਗਾ, ਕੁਝ ਜਗ੍ਹਾ ਮੌਸਮ ਖਰਾਬ ਹੋ ਸਕਦਾ ਹੈ। ਤੁਹਾਡੀ ਸਕਰੀਨ ਤੇ ਸਾਹਮਣੇ ਵਿੰਡੀ ਦਾ ਮਾਡਲ ਹੈ, ਤੁਸੀਂ ਦੇਖ ਰਹੇ ਹੋ ਕਿ ਸਭ ਤੋਂ ਪਹਿਲਾਂ ਤਾਂ ਦੇਖੋ ਕਿ ਬਾੜਮੇਰ ਜੈਸਲਮੇਰ ਇੱਧਰ ਤਾਂ ਦੇਖੋ ਲਾਲ ਹੋਇਆ ਪਿਆ ਹੈ, ਠੀਕ ਹੈ। ਉੱਪਰ ਨੂੰ ਜਿਹੜਾ ਹੈਗਾ ਇਹ ਜਿਹੜਾ ਹੈਗਾ ਔਰੇਂਜ ਵੀ ਹੈ, ਗ੍ਰੀਨ ਵੀ ਹੈ। ਕਹਿਣ ਦਾ ਮਤਲਬ ਕਿ ਜਿਹੜਾ ਆਪਣਾ ਕੈਪ ਇੰਡੈਕਸ ਹੈ ਇਹ ਕਾਫੀ ਜ਼ਿਆਦਾ ਹਾਈ ਹੈ। ਜੇ ਕੈਪ ਇੰਡੈਕਸ ਇੰਨਾ ਜ਼ਿਆਦਾ ਹਾਈ ਹੈ ਤਾਂ ਇਹਦਾ ਮਤਲਬ ਇਹ ਹੈਗਾ ਕਿ ਭਾਈ ਫਿਰ ਤੁਹਾਡੇ ਗੜੇ ਪੈਣ ਦੀ ਕਾਰਵਾਈ ਕਿਤੇ ਹੋ ਸਕਦੀ ਹੈ, ਕਿਤੇ ਜਿਹੜਾ ਹੈਗਾ ਧੂੜ ਭਰੀ ਹਨੇਰੀ ਤੇਜ਼ ਬਣ ਸਕਦੀ ਹੈ, ਗਰਜ ਚਮਕ ਵਾਲੇ ਬੱਦਲ ਆ ਸਕਦੇ ਹੈ, ਮੋਇਸਚਰ ਤਾਂ ਆਲਰੇਡੀ ਹੈਗੀ ਹੈਗੀ ਹੈ। ਤਾਂ ਫਿਰ ਦੂਸਰਾ ਮਾਡਲ ਸਾਨੂੰ ਇਹ ਦਿਖਾ ਰਿਹਾ ਹੈ ਕਿ ਵੀ ਕਾਰਵਾਈ ਹੋ ਸਕਦੀ ਹੈ। ਜੇ ਮੈਂ ਇਹਨਾਂ ਨੂੰ ਦੇਖਦਾ ਹਾਂ ਤਾਂ ਇਹ ਤਾਂ ਕਾਰਵਾਈ ਜਿਹੜੀ ਹੈਗੀ ਹੈ ਦਿਨ ਚੜ੍ਹਦੇ ਨੂੰ ਹੀ ਦਿਖਾ ਰਹੇ ਹੈ ਕਿ ਦਿਨ ਚੜ੍ਹਦੇ ਨੂੰ ਹੀ ਕੁਛ ਹਿੱਸੇ ਦੇ ਵਿੱਚ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ 9 ਵਜੇ ਨੂੰ ਇਹ ਬੱਦਲ ਪਾਕਿਸਤਾਨ ਵਾਲੇ ਪਾਸੋਂ ਵੜ ਰਿਹਾ, ਤਾਂ ਇਹ ਕੁਝ ਹਿੱਸੇ ਦੇ ਵਿੱਚ ਤਾਂ ਆਹ ਬਹੁਤ ਚੰਗੀਆਂ ਕਾਰਵਾਈਆਂ ਹੋ ਰਹੀਆਂ ਤੇ ਗੰਗਾਨਗਰ ਬੀਕਾਨੇਰ ਤੋਂ ਲੈ ਕੇ ਪੂਰੇ ਹੀ Punjab ਨੂੰ ਕਵਰ ਕਰਦਾ ਹੋਇਆ ਯੂਪੀ ਤੱਕ ਇਹ ਬੱਦਲ ਆਏ ਦੀਆਂ ਤੁਰਿਆ ਜਾਂਦਾ ਹੈ। ਤਾਂ ਫਿਰ ਆਪਾਂ ਦੇਖੀਏ ਕਿ ਭਾਰਤੀ ਮੌਸਮ ਵਿਭਾਗ ਕੀ ਕਹਿੰਦਾ ਹੈ। ਹਜੇ ਤੀਕ ਜਿਹੜਾ ਹੈਗਾ ਅਲਰਟ ਤਾਂ ਦੇਖੋ ਜਾਰੀ ਹੋਇਆ ਵੀ ਹੈ, ਸੀਕਰ ਦੇ ਵਿੱਚ ਇਸ ਸਮੇਂ ਅਲਰਟ ਹੈ, ਹੈ ਨਾ, ਬੀਕਾਨੇਰ ਦੇ ਵਿੱਚ ਅਲਰਟ ਹੈ, ਇਸ ਸਮੇਂ ਵੀ ਅਲਰਟ ਚੱਲ ਰਿਹਾ ਆਹ ਸਾਰੇ ਏਰੀਏ ਦੇ ਵਿੱਚ ਤੇ ਲੇਕਿਨ ਆਪਣੇ ਹਜੇ ਤੱਕ ਇੱਥੇ ਅਲਰਟ ਨਹੀਂ ਆਇਆ, ਠੀਕ ਹੈ। ਇੱਥੇ ਹਜੇ ਤੱਕ ਆਏਗਾ, ਕੁਝ ਜਗ੍ਹਾ ਗੜੇ ਆਉਣਗੇ। ਅੱਜ ਦੀ ਤੁਸੀਂ ਰਾਤ ਨੂੰ ਦੇਖੋ ਕਿ ਊਨਾ ਦੇ ਵਿੱਚ ਗੜਿਆਂ ਦਾ ਅਲਰਟ ਹੈਗਾ, ਅੱਜ ਦਾ ਹੀ ਹੈ। ਆਪਣੇ ਅੱਧੀ ਰਾਤ ਤੋਂ ਬਾਅਦ ਚ ਜਾਂ ਕੱਲ੍ਹ ਨੂੰ ਇਹ ਹੋ ਸਕਦਾ, ਠੀਕ ਹੈ। ਮੌਸਮ ਵਿਭਾਗ ਦਾ ਕੀ ਕਹਿਣਾ ਹੈ? ਤਾਂ ਭਾਰਤੀ ਮੌਸਮ ਵਿਭਾਗ ਦਾ ਇਹ ਕਹਿਣਾ ਹੈ, ਭਾਰਤੀ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਹਵਾ ਦੀ ਸਪੀਡ ਕੁਝ ਸਾਲਾਂ ਥਾਵਾਂ 'ਤੇ 40 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਜਾ ਸਕਦੀ ਹੈ। Himachal Pradesh ਦੇ ਨਾਲ ਲੱਗਦੇ ਏਰੀਏ 'ਚ ਗੜੇ ਵੀ ਪੈ ਸਕਦੇ ਆ। Punjab 'ਚ ਵਾਰਨਿੰਗ ਨਹੀਂ ਕੀਤੀ, ਲੇਕਿਨ Punjab 'ਚ ਵੀ ਆ ਸਕਦੀ ਹੈ। ਧੂੜ ਭਰੀ ਹਨੇਰੀ ਚੱਲ ਸਕਦੀ ਹੈ ਤੇ thunderstorm ਦੇ ਵਿੱਚ ਕਈ ਜਗ੍ਹਾ ਸਪੀਡ 70 ਕਿਲੋਮੀਟਰ ਪ੍ਰਤੀ ਘੰਟੇ ਤੱਕ ਵੀ ਜਾ ਸਕਦੀ ਹੈ। ਮਤਲਬ ਕਿ ਇੱਕ ਵੱਡੀ ਸਾਰੀ ਹਨੇਰੀ, ਭਿਆਨਕ ਵਾਲੀ ਹਨੇਰੀ ਵੀ ਕੁਛ ਏਰੀਏ ਦੇ ਵਿੱਚ ਆ ਸਕਦੀ ਹੈ। ਜੇ ਆਪਾਂ ਇਸ ਨੂੰ ਇਹ ਦੇਖੀਏ ਕਿ ਇਹ ਜਿਹੜਾ ਹੈਗਾ ਏਰੀਆ ਕਿਹੜਾ ਕਿਹੜਾ ਕਵਰ ਕਰਦੀ ਹੈ, ਤਾਂ ਮੇਰੇ ਖਿਆਲ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਇਹਦੇ ਵਿੱਚ ਆਪਾਂ ਨੂੰ ਜਾਣ ਦੀ ਲੋੜ ਨਹੀਂ ਪੈਗੀ ਕਿ ਏਰੀਆ ਕਿਹੜਾ ਕਵਰ ਕਰਦੀ ਹੈ, ਕਿਉਂਕਿ ਜ਼ਿਆਦਾਤਰ ਹਿੱਸਾ ਕਵਰ ਕਰੇਗਾ। ਜੇ ਤੁਸੀਂ ਦੇਖੋਗੇ ਤਾਂ Punjab ਦਾ ਜਿਹੜਾ 5, 4, 5 ਤਰੀਕ ਨੂੰ 4-5 ਤਰੀਕ ਨੂੰ 75% ਤੱਕ ਹਿੱਸਾ ਕਵਰ ਕਰ ਸਕਦੀ ਹੈ ਤੇ ਅਗਲੇ ਦਿਨਾਂ 'ਚ ਆਈ ਸੰਭਾਵਨਾ ਬਣੀ ਰਹਿਣੀ 8-9 ਤਰੀਕ ਤੱਕ Punjab, Haryana, ਰਾਜਸਥਾਨ, ਠੀਕ ਹੈ। ਤਾਂ ਫਿਰ ਕੁੱਲ ਮਿਲਾ ਕੇ ਆਪਣੇ ਕੋਲ ਕਹਿਣ ਨੂੰ ਇਹੀ ਹੈ ਕਿ ਭਾਈ ਜੰਮੂ ਤੋਂ ਲੈ ਕੇ ਜੈਸਲਮੇਰ ਤੱਕ, ਇੱਧਰਲੇ ਪਾਸਿਓਂ ਪਾਕਿਸਤਾਨ ਤੋਂ ਲੈ ਕੇ ਯੂਪੀ ਤੱਕ ਲਗਭਗ ਸਾਰੇ ਹੀ ਏਰੀਏ ਦੇ ਵਿੱਚ ਇਸ ਅਸ਼ੰਕਾ ਰਹੇਗੀ ਕਿ ਅਗਲੇ ਦਿਨਾਂ ਦੇ ਵਿੱਚ ਵਰਖਾ ਹੋ ਸਕਦੀ ਹੈ, ਚਾਹੇ ਉਹ 4 ਹੈ, 5 ਹੈ, 6 ਹੈ, 7 ਹੈ, 8 ਹੈ, ਇਹਨਾਂ ਦਿਨਾਂ ਦੇ ਵਿੱਚ ਵਰਖਾ ਰਹੇਗੀ। ਲੇਕਿਨ ਠੀਕ ਹੈ, 8 ਨੂੰ ਜਿਹੜਾ ਹੈਗਾ ਰਾਜਸਥਾਨ ਵਾਲੇ ਪਾਸੇ ਥੋੜ੍ਹੀ ਜਿਹੀ ਗੜਬੜ ਜ਼ਿਆਦਾ ਹੋ ਜਾਏਗੀ ਕਿ ਭਾਰੀ ਮੀਂਹ ਵੀ ਆ ਜਾਏਗਾ ਕੁਝ ਜਗ੍ਹਾ ਤੇ। ਤਾਂ ਕੁੱਲ ਮਿਲਾ ਕੇ ਇਹ ਮੌਜੂਦਾ ਸਮੇਂ ਤੁਸੀਂ ਇਹ ਕਹਿ ਸਕਦੇ ਹੋ, ਤੁਹਾਨੂੰ ਪਹਿਲਾਂ ਹੀ ਦੱਸਿਆ ਗਿਆ ਸੀ ਕਿ ਇਸ ਸਮੇਂ ਵਰਖਾ ਦੀਆਂ ਕਾਰਵਾਈਆਂ ਹੋਣਗੀਆਂ। ਸਭ ਤੋਂ ਪਹਿਲਾਂ ਆਪਾਂ ਹਿਮਾਚਲ ਦੇਖ ਲਈਏ। ਹਿਮਾਚਲ ਦੇ ਵਿੱਚ ਗੜੇ ਪੈਣ, ਤੇਜ਼ ਹਵਾ ਦਾ ਯੈਲੋ ਅਲਰਟ ਜਾਰੀ ਹੋਇਆ ਹੋਇਆ ਹੈ ਤੇ ਹਿਮਾਚਲ ਦੇ ਵਿੱਚ ਚੰਗੀਆਂ ਕਾਰਵਾਈਆਂ ਜਿਹੜੀਆਂ ਵਰਖਾ ਦੀਆਂ ਕੁਝ ਜਗ੍ਹਾ ਤੇ ਹੋ ਸਕਦੀਆਂ। ਇਹ ਜਿਹੜਾ ਹੈਗਾ ਹਿਮਾਚਲ ਦੇ ਵਿੱਚ ਨਾਲ ਧੂੜ ਭਰੀ ਹਨੇਰੀ ਆ ਸਕਦੀ ਹੈ। Punjab ਦੇ ਵਿੱਚ ਧੂੜ ਭਰੀ ਹਨੇਰੀ ਚੱਲ ਸਕਦੀ ਹੈ ਤੇ ਇਹਦੇ ਨਾਲ ਨਾਲ ਜਿਹੜਾ ਹੈਗਾ ਕਈ ਜਗ੍ਹਾ ਤੇ ਵਰਖਾ ਦੀਆਂ ਚੰਗੀਆਂ ਝੁੱਟੀਆਂ ਲੱਗ ਸਕਦੀਆਂ। Punjab ਦਾ ਜ਼ਿਆਦਾਤਰ ਹਿੱਸਾ ਜਿਹੜਾ ਹੈਗਾ ਵਰਖਾ ਕਵਰ ਕਰ ਸਕਦੀ ਹੈ ਤੇ 4 ਅਤੇ 5 ਨੂੰ ਜਿਹੜਾ ਹੈਗਾ ਸਪੀਡ ਜ਼ਿਆਦਾ ਰਹੇਗੀ। 6, 7, 8, 9 ਨੂੰ ਵੀ ਇੱਕ ਤੋਂ ਦੋ ਵਾਰੀ ਜਿਹੜੇ ਹੈਗੇ ਕਾਰਵਾਈ ਇਹ ਹੋਵੇਗੀ ਤੇ ਹਵਾ ਦੀ ਸਪੀਡ ਥੋੜ੍ਹੀ ਘੱਟ ਰਹੇਗੀ। ਤੁਸੀਂ ਇਹ ਦੇਖ ਰਹੇ ਹੋ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਮਾਨਚਿੱਤਰ ਦਿਖਾ ਰਿਹਾ ਕਿ ਸ਼ੁਰੂਆਤ ਦੇ ਵਿੱਚ ਹੀ ਜਿਹੜਾ ਸਿਸਟਮ ਸ਼ੁਰੂ ਹੋਣ ਜਾ ਰਿਹਾ, ਉਹਦੇ ਨਾਲ ਨਾਲ ਹੀ ਜਿਹੜਾ ਹੈਗਾ ਇਹ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਬਠਿੰਡਾ, ਫਤਿਹਗੜ੍ਹ ਸਾਹਿਬ, ਰੂਪਨਗਰ, ਐਸਐਸ ਨਗਰ ਤੇ ਇੱਥੇ ਕੋਈ ਥਾਵਾਂ ਤੇ ਵਰਖਾ ਹੋ ਸਕਦੀ ਹੈ। ਹਨੇਰੀ ਦੀ ਸਪੀਡ 50 ਕਿਲੋਮੀਟਰ ਪ੍ਰਤੀ ਘੰਟੇ ਤੱਕ ਜਾ ਸਕਦੀ ਹੈ। ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ। ਲਗਭਗ ਇਹ ਹਨੇਰੀ ਜਦੋਂ ਆਵੇਗੀ, ਕਿਉਂਕਿ ਤੁਸੀਂ ਦੇਖੋ ਨਾ ਕੈਪ ਇੰਡੈਕਸ ਹਾਈ ਹੈ, ਤਾਂ ਆਪਾਂ ਫਿਰ ਜਿਵੇਂ ਪਿਛਲੀ ਵਾਰੀ ਹੋਇਆ ਕਿ ਇੱਕ ਪਾਸੋਂ ਵੜੀ ਤੇ ਪੂਰਾ Punjab ਹੀ ਕਵਰ ਕਰ ਗਈ, ਇਸ ਤਰੀਕੇ ਦੇ ਹਾਲਾਤ ਪੂਰੇ ਹੀ Punjab ਦੇ ਵਿੱਚ ਬਣੇ ਰਹਿ ਸਕਦੇ ਆ। ਇਹਦੇ 'ਚ ਕੋਈ ਇੱਕ ਅੱਧਾ ਜ਼ਿਲ੍ਹਾ ਛੱਡਣ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਇਸ ਜ਼ਿਲ੍ਹੇ 'ਚ ਨਹੀਂ ਹੋਏਗਾ, ਇਸ ਜ਼ਿਲ੍ਹੇ 'ਚ ਹੋਏਗਾ। ਹਾਂ, ਇਹ ਮੌਕਾ ਦੱਸੇਗਾ ਉਸ ਸਮੇਂ ਕਿਸ ਸਾਈਡ ਬੱਦਲ ਬਣ ਕੇ ਕਿੱਧਰ ਨੂੰ ਚਲਾ ਜਿਹੜਾ ਹੈਗਾ ਸਿਸਟਮ ਚਲਾ ਗਿਆ। ਜਿਵੇਂ ਜਿਵੇਂ ਉਹ ਆਏਗਾ ਤੁਹਾਨੂੰ ਨਾਲ ਦੇ ਨਾਲ ਉਹਦੀ ਅਪਡੇਟ ਹੁੰਦੀ ਰਹੇਗੀ, ਲੇਕਿਨ ਤੁਸੀਂ ਇਸ ਚੀਜ਼ ਲਈ ਤਿਆਰ ਰਹਿਣਾ ਕਿ ਭਾਈ ਵਰਖਾ ਤੇ ਹਨੇਰੀ ਦੀ ਕਾਰਵਾਈ ਹੋਣ ਵਾਲੀ ਹੈ। ਹਰਿਆਣੇ ਦੇ ਵਿੱਚ ਵੀ ਸੇਮ ਜਗ੍ਹਾ ਹੈਗੀ ਹੈ। ਹਰਿਆਣੇ ਦੇ ਵਿੱਚ ਵੀ ਜਿਹੜਾ ਹੈਗਾ ਕਾਰਵਾਈ ਸ਼ੁਰੂ ਹੋ ਜਾਏਗੀ, ਜਿਹਦੇ ਵਿੱਚ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਹੈ, ਹਲਕੀ ਤੋਂ ਦਰਮਿਆਨੀ ਵਰਖਾ, ਇੱਕ ਦੋ ਜਗ੍ਹਾ ਚੰਗੀਆਂ ਝੁੱਟੀਆਂ ਲੱਗ ਸਕਦੀਆਂ। ਤਾਂ ਇਹ ਫਿਰ ਸਿਸਟਮ ਜਿਹੜਾ ਹੈਗਾ ਪੂਰੇ ਹੀ ਹਰਿਆਣੇ ਨੂੰ ਕਵਰ ਕਰਦਾ ਹੋਇਆ ਅੱਗੇ ਨਿਕਲੇਗਾ ਤੇ ਇਹ ਯੂਪੀ ਤੱਕ ਜਾਏਗਾ। ਹਰਿਆਣੇ 'ਚ ਤੁਹਾਨੂੰ ਕੋਈ ਜ਼ਿਲ੍ਹੇ ਦੀ ਕੋਈ ਗੱਲ ਨਹੀਂ ਆਪਾਂ ਕਰ ਸਕਦੇ ਕਿ ਇਸ ਜ਼ਿਲ੍ਹੇ ਦੇ ਵਿੱਚ ਹੈ, ਠੀਕ ਹੈ ਕਿ ਤੇ ਇਹ 3 ਤਰੀਕ ਹੈ, 3 ਤਰੀਕ ਨੂੰ ਕੁਛ ਹਿੱਸਾ ਕਵਰ ਕਰ ਸਕਦਾ ਹੈ, 4 ਨੂੰ ਫਿਰ ਜਿਹੜਾ ਹੈਗਾ ਹਰਿਆਣੇ ਦਾ ਜ਼ਿਆਦਾਤਰ ਹਿੱਸਾ ਕਵਰ ਹੋ ਜਾਏਗਾ। ਤਾਂ ਮੇਰੇ ਕਹਿਣ ਦਾ ਮਤਲਬ ਇਹ ਕਿ ਆਪਾਂ ਫਿਰ ਹਰਿਆਣੇ ਨੂੰ ਜ਼ਿਲ੍ਹੇ ਦੇ ਵਾਰ ਵੰਡ ਨਹੀਂ ਵੰਡ ਸਕਦੇ। ਤੁਸੀਂ ਇਹ ਕਹਿ ਸਕਦੇ ਹੋ ਕਿ ਕਈ ਸਾਰੇ ਹਿੱਸੇ ਦੇ ਵਿੱਚ ਕਾਰਵਾਈ ਹੋ ਸਕਦੀ ਹੈ। 4-5 ਦਰਮਿਆਨ ਜਦੋਂ ਕਹਿ ਰਿਹਾ ਕਿ 75% ਤੱਕ ਹਿੱਸਾ ਕਵਰ ਕਰ ਸਕਦਾ, ਤਾਂ ਫਿਰ ਲਗਭਗ ਪੂਰੇ ਦਾ ਪੂਰੇ ਹਿੱਸਾ ਹੋ ਗਿਆ।
ਤਾਂ ਇਸੇ ਤਰੀਕੇ ਦੇ ਨਾਲ ਜੰਮੂ ਹੈ, ਜੰਮੂ ਦੇ ਵਿੱਚ ਵੀ ਕਾਰਵਾਈ ਹੋ ਸਕਦੀ ਹੈ। ਜੇ ਤੁਸੀਂ ਗੱਲ ਕਰੋਗੇ ਰਾਜਸਥਾਨ ਦੇ ਵਿੱਚ, ਰਾਜਸਥਾਨ ਦੇ ਵਿੱਚ Punjab ਦੇ ਨਾਲੋਂ ਜ਼ਿਆਦਾ ਕਾਰਵਾਈ ਹੋ ਸਕਦੀ ਹੈ, ਗੜੇ ਪੈ ਸਕਦੇ ਆ, ਤੇਜ਼ ਧੂੜ ਭਰੀ ਹਨੇਰ ਆ ਸਕਦਾ ਹੈ ਤੇ ਚੰਗੀ ਵਰਖਾ ਵੀ ਇੱਕ ਦੋ ਥਾਵਾਂ ਤੇ ਹੋ ਸਕਦੀ ਹੈ। ਤਾਂ ਗੰਗਾ ਨਗਰ ਦੇ ਵਿੱਚ, ਨਗੌਰ ਦੇ ਵਿੱਚ, ਆਪਣਾ ਹਨੂਮਾਨਗੜ੍ਹ ਦੇ ਵਿੱਚ ਔਰੇਂਜ ਅਲਰਟ ਹੈ, ਤੁਹਾਡੇ ਸਾਹਮਣੇ ਦੇਖੋ ਔਰੇਂਜ ਅਲਰਟ ਜਾਰੀ ਹੋਇਆ ਹੋਇਆ ਹੈ। 60 ਕਿਲੋਮੀਟਰ ਪ੍ਰਤੀ ਘੰਟੇ ਤੱਕ ਦੀਆਂ ਹਵਾਵਾਂ ਜਾ ਸਕਦੀਆਂ। ਅਗਲੇ ਜਿਹੜਾ ਹੈਗਾ 2 ਤੋਂ 3 ਦਿਨ ਤੱਕ ਇਹ ਹਾਲਾਤ ਬਣੇ ਰਹਿਣ ਦੀ ਅਸ਼ੰਕਾ ਹੈ, ਕਿਉਂਕਿ ਇਹ ਸਿਸਟਮ ਯੂਪੀ ਵੀ ਜਾਏਗਾ ਤਾਂ ਯੂਪੀ ਦੇ ਵਿੱਚ ਵੀ ਹਵਾ ਦੀ ਸਪੀਡ 50 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਤੱਕ ਤੇ ਕਿਤੇ ਕਿਤੇ 70 ਕਿਲੋਮੀਟਰ ਪ੍ਰਤੀ ਘੰਟੇ ਤੱਕ ਜਾ ਸਕਦੀ ਹੈ। ਤੇ ਇਹ ਜਿਹੜਾ ਸਿਸਟਮ ਹੈਗਾ ਇਹ ਕਾਫੀ ਜ਼ਿਆਦਾ ਏਰੀਆ ਨੂੰ ਪ੍ਰਭਾਵਿਤ ਕਰੇਗਾ। ਜੋ ਇਹ ਸ਼ੁਰੂਆਤੀ ਅਨੁਮਾਨ ਹੈ ਉਹ ਇਹੀ ਦਿਖਾਈ ਦੇ ਰਿਹਾ ਹੈ। ਤਾਂ ਇਸ ਸਿਸਟਮ ਦੇ ਬਾਰੇ ਪਹਿਲਾਂ ਤੋਂ ਹੀ ਆਪਾਂ ਨੂੰ ਅੰਦਾਜ਼ਾ ਸੀ ਕਿ 4 ਅਤੇ 5 ਦੇ ਦਰਮਿਆਨ ਇੱਕ ਸਿਸਟਮ ਆਏਗਾ। ਤੇ ਇਸ ਤੋਂ ਅੱਗੇ ਜਿਹੜੀ ਮੁੱਖ ਗੱਲ ਇਹ ਹੈਗੀ ਹੈ ਕਿ ਇਹ ਸਿਸਟਮ ਸਾਨੂੰ ਹਜੇ ਤੀਕ ਸਾਡਾ ਖਹਿੜਾ ਛੱਡਣ ਵਾਲੇ ਨਹੀਂ ਹੈਗੇ। ਹਾਲਾਤ ਇਹ ਦੱਸਦੇ ਹੈ ਕਿ ਜੇਕਰ ਅਸੀਂ ਇਸੇ ਤਰੀਕੇ ਨਾਲ ਤੁਰੇ ਜਾਂਦੇ ਹਾਂ, ਤੁਸੀਂ ਇਸ ਮਾਡਲ ਨੂੰ ਦੇਖਿਆ, ਇਹ ਮਾਡਲ ਦਿਖਾ ਰਿਹਾ 13 ਤਰੀਕ ਨੂੰ, 13 ਤਰੀਕ ਨੂੰ ਵੀ ਵਰਖਾ ਦੀ ਸੰਭਾਵਨਾ ਕੁਝ ਜਗ੍ਹਾ ਤੇ, 12 ਨੂੰ ਵੀ ਸੰਭਾਵਨਾ ਹੈ, 11 ਨੂੰ ਵੀ ਸੰਭਾਵਨਾ ਹੈ, 10 ਨੂੰ ਥੋੜੀ ਘੱਟ ਹੈ, 9 ਨੂੰ ਕੁਛ ਏਰੀਏ 'ਚ ਹੈ, 8 ਨੂੰ ਕੁਛ ਏਰੀਏ 'ਚ ਹੈ, 6 ਨੂੰ ਸੰਭਾਵਨਾ ਹੈ, 5 ਨੂੰ ਸੰਭਾਵਨਾ ਹੈ, 4 ਨੂੰ ਸੰਭਾਵਨਾ ਹੈ। ਤਾਂ ਫਿਰ ਜਿਹੜੇ ਮੇਰੇ ਵੀਰ ਨਰਮੇ ਵਾਲੇ ਬੈਠੇ ਹੈ, ਉਹ ਇਹ ਪੁੱਛਦੇ ਆ ਕਿ ਅਸੀਂ ਨਰਮਾ ਬੀਜ ਲਈਏ, ਨਰਮਾ ਕਰੰਟ ਨਾ ਹੋ ਜਾਵੇ, ਤਾਂ ਮੈਂ ਤਾਂ ਇਹ ਕਹਾਂਗਾ ਕਿ ਭਾਈ ਆਪਣਾ ਲੋਕਲ ਮੌਸਮ ਦੇਖੋ। ਹਾਲਾਤ ਇਹ ਦੱਸਦੇ ਆ ਕਿ ਅਗਲੇ 5-6 ਦਿਨ ਤੁਸੀਂ ਕਹਿ ਲਓ ਕਿ 13-14 ਮਈ 2025 ਤੱਕ ਕਿਸੇ ਵੀ ਸਮੇਂ ਕਿਤੇ ਵੀ ਕਾਰਵਾਈ ਹੋ ਸਕਦੀ ਹੈ। ਜਿਵੇਂ ਆਪਾਂ ਸ਼ੁਰੂ ਤੋਂ ਹੀ ਗੱਲ ਕਰ ਰਹੇ ਹਾਂ ਕਿ ਭਾਈ ਮਈ ਦੇ ਵਿੱਚ ਜਿਹੜਾ ਹੈਗਾ 2 ਤੋਂ 3 ਵਾਰੀ ਪਹਿਲੇ ਹਫ਼ਤੇ ਦੇ ਵਿੱਚ ਹਨੇਰੀ ਹਨੇਰ ਝੱਖੜ ਦੀਆਂ ਕਾਰਵਾਈਆਂ ਹੋ ਸਕਦੀਆਂ ਤੇ ਇਹ ਕਾਰਵਾਈਆਂ ਇਸ ਤਰ੍ਹਾਂ ਅੱਗੇ ਚਾਲੂ ਰਹਿ ਸਕਦੀਆਂ। ਇਹ ਭਾਈ ਮੌਸਮ ਹੈ। ਤਾਂ ਜਿਵੇਂ ਇਹ ਤੇ ਨਵੀਂ ਅਪਡੇਟ ਆਏਗੀ, ਜਿਵੇਂ ਬੱਦਲਾਂ ਦਾ ਨਿਰਮਾਣ ਹੋਏਗਾ, ਬੱਦਲ ਕਿਸੇ ਪਾਸੋਂ ਜਾਣ ਲੱਗੇਗਾ, ਤੁਹਾਨੂੰ ਉਸ ਸਮੇਂ ਉਹਦੇ ਬਾਰੇ ਅਗਾਊਂ ਸੂਚਨਾ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ। ਉਹਦਾ ਸਿਰਫ ਇੰਨਾ ਹੀ ਫਰਕ ਹੁੰਦਾ ਕਿ ਆਪਾਂ ਉਹਦਾ ਭਾਂਡਾ ਟਿੰਡਾ ਸਾਂਭ ਲੈਂਦੇ ਹਾਂ। ਹਾਂ, ਜੇਕਰ ਕਿਸੇ ਨੇ ਭਾਈ ਟੈਂਕੀ 'ਚ ਪਾਣੀ ਨਹੀਂ ਭਰਿਆ, ਟੈਂਕੀ 'ਚ ਪਾਣੀ ਭਰ ਲਓ, ਕਿਉਂਕਿ ਝੱਖੜ ਚੱਲੇਗਾ, ਕਿਤੇ ਲਾਈਟ ਚਲੀ ਜਾਏਗੀ। ਖੇਤਾਂ ਦੇ ਵਿੱਚ ਆਪਣਾ ਧਿਆਨ ਰੱਖੋ, ਇਹੀ ਚੀਜ਼ਾਂ ਨੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।